25 ਜੁਲਾਈ ਨੂੰ ਗਿਆ ਸੀ ਜੇ ਉੱਥੋਂ ਫਿਰ ਸੂਰੀ ਨੇ ਬਈਨਾਂ ਨੇ ਸਾਨੂੰ 10 ਦਿਨ ਰੋਕਿਆ ਉੱਥੋਂ ਸਾਨੂੰ ਕਿਹਾ ਇਹ ਤੁਹਾਡੀ ਇੱਥੋਂ ਬਾਇਓਮੈਟਰੀ ਕਰਾਵਾਂਗੇ ਤੁਹਾਨੂੰ ਇੱਕ ਨੰਬਰ 'ਤੇ ਵਿਜੀ ਲੈਵਾਵਾਂਗੇ ਫਿਰ ਗੱਡੀ ਇਹਨਾਂ ਨੂੰ ਭੇਜਾਂਗੇ ਤੇ ਉੱਥੇ 10 ਦਿਨ ਰੋਕਿਆ ਸਾਨੂੰ ਫਿਰ ਸਾਡੇ ਪਾਸਪੋਰਟ ਸਭ ਕੁਝ ਜੋ ਡਾਊਟ ਡੂ ਰਹੀ ਸਭ ਡਾਊਨ ਕਰਾਣੇ ਲੱਲੇ ਹੜੋ ਸਾਰਾ ਕੁਝ ਪਾਸਪੋਰਟ ਸਭ ਕੁਝ ਲੱਲੇ ਫਿਰ 10 ਦਿਨ ਉੱਥੇ ਬਹਾਲਿਆ ਫਿਰ ਉਸ ਤੋਂ ਬਾਅਦ ਸਾਨੂੰ ਕਹਿੰਦੇ ਤੁਹਾਨੂੰ ਅਗਲੇ ਦੇਸ਼ ਭੇਜਣਾ ਆ ਉੱਥੋਂ ਤੁਹਾਡਾ ਗੱਡੀ ਕਾਰਵਾਈ ਕਰਾਂਗੇ ਉੱਥੋਂ ਫਿਰ ਸਾਨੂੰ ਸੇਪਰਾ ਹੀ ਉਹਨਾਂ ਨੇ ਉੱਥੋਂ ਗੱਡੀ ਅਗਲੀ ਕੰਟਰੀ ਕੋ ਲੈ ਜੀ ਨਾਂ ਮਾਂ ਸਰਹਨਾਤ ਜੀ ਮਾਰੇ ਜੀ ਬਨਾਮ ਵਿੱਚ ਬਹੁਤ ਜ਼ਿਆਦਾ ਜੀ ਨੋ ਨੋ ਉਹਨਾਂ ਦੀ ਹੈ ਹਾਂਜੀ ਇਦਾਂ ਹੀ ਲਾਸਾਂ ਪਈਆਂ ਜੀ ਹੱਡੀਆਂ ਪਈਆਂ ਪਿੰਜਰ ਪਈਆਂ ਇਦਾਂ ਹੀ ਲਾਸਾਂ ਸਾਡੀ ਨਾਲ ਅਜ ਤੋਂ ਕੋਸ ਸਮੇਂ ਪਹਿਲੇ ਇੱਕ ਮੁੜਾਹੀ ਜੀ ਅੰਬਰ ਸਰਦਾਰ ਅਮਰਜੀਤ ਨਾਂ ਹੀ ਮੁੜੇ ਦਾ ਉਹਦੀ ਡੈਥ ਹੋਈ ਓਦੋਂ ਆਪਾਂ ਕਲੰਬੀਆ ਸੀ ਤੇ ਜਦੋਂ ਆਪਾਂ ਬਾਰਡਰ ਕ੍ਰੋਸ ਕੀਤਾ ਤੇ ਉਹਦੀ ਓਦੋਂ ਵੀ ਡੈੱਡ ਬੋਡੀ ਉੱਥੇ ਪਈ ਹੋਈ ਓਦਾਂ ਹੀ ਉਹਦੇ ਕੱਪੜੇ ਕੁਪਰੇ ਜਿਹਰੇ ਓਦਾਂ ਵੀ ਅਖੇ ਬੋਡੀ ਪੂਰੀ ਲੱਤਾਂ ਦੀ ਉਸ ਪੇਪਰ ਸਰਵਰ ਬਾਹਂਦੇ ਉੱਥੇ ਹੀ ਜਾਂ ਫਿਰ ਡੌਂਕਰ ਉਹ ਲਾਸ ਨੂੰ ਚੁੱਕ ਕੇ ਤੇ ਪਾਣੀ ਸੁੱਟ ਦਿੰਦਾ ਹੈ ਅਸੀਂ ਮੁਝੇ ਜਾਂ ਹਾਂ ਜੀ ਸਰ ਅਸੀਂ 7 ਤਰੀਕ ਨੂੰ ਰਾਤ ਨੂੰ ਉੱਥੇ ਹੀ ਫਰਵਰੀ ਦੀ ਤੇ 7 ਨੂੰ ਰਾਤ ਨੂੰ ਅਸੀਂ ਬਾਰਡਰ ਕਰਾਸ ਕੀਤਾ ਜੀ ਰਾਤ ਨੂੰ 10:00 12:00 ਵਜੇ ਅਸੀਂ ਪਿਆਰੀ ਜੀ ਉਹਨਾਂ ਬਾਰਡਰ ਕਰਾਸ ਕੀਤਾ ਲੋਕਰਨ ਕਰਾਇਆ ਜੀ ਸਰ ਕੈਂਪ ਚ ਉੱਥੋਂ ਮੁੜ ਕੇ 7 8 ਨੂੰ ਹੀ ਕੈਂਪ ਚ ਪਹੁੰਚੇ ਅਸੀਂ ਚੌਂਕੀ ਤੇ ਉਹਨਾਂ ਸੈਨਸ ਹੂਨ ਫਿੰਗਰਪ੍ਰਿੰਟ ਕਰਾਏ ਆ ਫਿਰ ਉਹਨਾਂ ਕੈਂਪ ਚ ਲੈ ਗਏ ਚੌਂਕੀ ਤੇ ਉੱਥੋਂ ਮੁੜ ਕੇ ਉਹਨਾਂ ਨੇ ਸਾਨੂੰ 14 ਤਰੀਕ ਨੂੰ ਇੱਥੇ ਬਨਾਮ ਰਿਪੋਰਟ ਕਰਤਾ ਕਿੱਥੇ ਰਹਿ ਗਏ ਅਰ 14 ਨੂੰ ਬਰਾਮਾ ਆਏ ਉਹਨਾਂ ਦੀ ਕੋਈ ਯੂਐਨ ਦੀ ਕੋਈ ਸੰਸਥਾ ਹੈ ਜੀ ਉਹ ਉਹ ਆਈਐਮ ਵਾਲਿਆਂ ਦੀ ਤੇ ਉਹਨਾਂ ਨੇ ਉਹਨਾਂ ਦੇ ਅੰਦਰ ਜੀ ਅਸੀਂ ਉਹਨਾਂ ਨੇ ਸਾਨੂੰ ਉੱਥੇ ਹਾਡਰ ਜਿਹਾ ਰੱਖਿਆ ਜੀ ਇੰਡੀਆਨ ਅਹੀਂ ਜਦੋਂ ਉਹ ਜਹਾਜ਼ ਵਿੱਚ ਆਏ ਆ ਉਹਦੇ ਵਿੱਚ ਅਸੀਂ 30 ਤੋਂ ਪਲੱਸ ਇੰਡੀਅਨ ਸੀ ਬਾਕੀ ਹੋਰ ਕੰਟਰੀਆਂ ਦੇ ਦੂਜੇ ਵੀ ਮਤਲਬ 60 70 ਜਣੇ ਆ ਜਹਾਜ਼ ਦੇ ਵਿੱਚ ਆਏ ਜਿਹੜੇ ਆਰਮੀ ਦਾ ਜਹਾਜ਼ ਆ ਸੀ ਰਪਨਾਮਾ ਸਭ ਊੜਾ ਹੋਟਲ ਜੀ ਆ ਜੀ ਪੂਰੀ ਆਰਮੀ ਲੱਗੀ ਆ ਜੀ ਉਹਦੇ ਵਿੱਚ ਜੇ ਰੂਮ ਚ ਕੋਈ ਬਾਹਰ ਹੋਣਾ ਕੋਸ਼ਿਸ਼ ਕਰਨਾ ਗੇਟ ਤੇ ਗਾੜੀ ਆਰਮੀ ਵਾਲੇ ਦੋ ਦੋ ਇੱਕ ਦੇ ਦੂਜੇ ਨਾਲ ਗੇਟ ਤੇ ਗਾੜੀ ਘੋਤਾੰਦ ਹੈ ਨਹੀਂ ਸਰ ਪੈਸੰਜਰ ਫਲਾਟ ਹੀ ਦੂਜੀ ਆਰਮੀ ਦੀ ਨਹੀਂ ਤੁਰਕੀ ਇਹ ਲੈਣਾ ਸਰ ਉੱਥੇ ਭੇਜਿਆ ਚਲਦੇ ਆਪਣਾ ਫਲਾਟਰ ਆਈ ਜਾਂਦੀ ਹੈ ਉਹ ਪਿਛੇ ਉਹ ਜਿਹੜੀਆਂ 베ਰੀਆਂ ਲਾ ਕੇ ਬਣਾਵਾ ਤਾਂ ਕਿ ਇੱਥੋਂ ਗਾੜੀ ਕੋਈ 베ਰੀ ਨਹੀਂ ਬੱਦੀ ਕੋਈ ਨਹੀਂ ਲੈ ਬਾਸਪੋਰਟ ਲੈ ਲੈ ਜਾਂ ਮੰਨ ਲਾ 에어ਪੋਰਟ ਨਾਲ ਨੂੰ ਪਾਇਲਟ ਵਾਲਿਆਂ ਦੇ ਦਿੰਦੇ ਸੀ ਜਾਂ ਫਿਰ ਉਹ ਸਰ ਨੂੰ ਜਾਂ ਬਾਸਪੋਰਟ ਫਰਾਂਸ ਦੇ ਵਿੱਚ ਜਿੱਥੇ ਅਗਲੀ ਸਟੇ ਆ ਵੀ ਉੱਤਰ ਕੇ ਬਾਸਪੋਰਟ ਦੇ ਦਿਓ ਇਹਨਾਂ ਨੂੰ ਇਮੀਗ੍ਰੇਸ਼ਨ ਵਾਲਿਆਂ ਦੇ ਦਿਓ ਜਾਂ ਕਿ ਇਹਨੂੰ ਵੀ ਜੇ ਭੱਜਣਾ ਜਾਂ ਕੋਲ ਕੇ ਪਾਸ ਜਾਣ ਕੋਈ ਦੀ ਸੁਪਨਾ ਦੇ ਸੋਚਦਾ ਹੀ ਹੈ ਜੀ ਪਰ ਜਾ ਚੁੱਕਿਆ ਬੈਲੀ ਵੇਖ ਕੇ ਜੀ ਸੋਚਿਆ ਵੀ ਕੁਕ ਕਮਾਵਾਂਗੇ ਕਰਾਂਗੇ ਤੇ ਪਤਾ ਨਹੀਂ ਜੀ ਵੀ ਇਹ ਕੁਝ ਹੋਣਾ ਜੀ ਇਹ ਕੁਝ ਘੰਟਾ ਲਈ ਢੇਲ ਕਰ ਗਿਆ ਵੀ ਹੋਇਆ ਜੀ ਕੋ